Manjit Kaur Gill janda ਦੇ ਚੈਨਲ ਤੇ ਆਪ ਸਭ ਰੱਬ ਵਰਗੇ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ Manjit Kaur Gill janda ਆਪਣੀ ਅੱਜ ਦੀ ਰਚਨਾ ਕੁਦਰਤ ਦੇ ਰੰਗ ਲੈ ਕੇ ਹਾਜ਼ਰ ਹਾਂ ਜੀ। ਆਪ ਸਭ ਨੇ ਰਚਨਾ ਸੁਣ ਕੇ ਲਾਇਕ, ਸ਼ੇਅਰ, ਕਮੈਂਟ ਤੇ ਸਬਸਕਰਾਈਬ ਜ਼ਰੂਰ ਕਰਨਾ ਜੀ। ਕੁਦਰਤ ਦੇ ਰੰਗ। ਕਾਦਰ ਦੀ ਕੁਦਰਤ ਬੜੀ ਪਿਆਰੀ, ਗ੍ਰੰਥਾਂ ਵਿੱਚ ਵੀ ਗਈ ਸਤਿਕਾਰੀ। ਕਰਤਾ ਕੁਦਰਤ ਦੇ ਵਿੱਚ ਛੁਪਿਆ, ਹਰ ਜਗ੍ਹਾ ਤੇ ਰਹਿੰਦਾ ਰੁਕਿਆ। ਆਕਾਸ਼ ਤੇ ਪਤਾਲ ਬਣਾਏ, ਝਰਨਿਆਂ ਦੇ ਸੰਗੀਤ ਸੁਣਾਏ। ਅੱਗ ਪਾਣੀ ਉਹਨੇ ਹੁਕਮ ਚ ਕੀਲੇ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਾ ਹਿੱਲੇ। ਚੰਨ ਸੂਰਜ ਵੀ ਭੈ ਵਿੱਚ ਰਹਿੰਦੇ, ਧਰਤੀ ਨੂੰ ਸਾਰੇ ਮਾਤਾ ਕਹਿੰਦੇ। ਦਰਿਆ, ਨਦੀਆਂ ਤੇ ਨਾਲੇ ਬੜੇ ਪਿਆਰੇ, ਤਾਰੇ ਇੰਜ ਚਮਕਣ ਜਿਉਂ ਚੁੰਨੀ ਤੇ ਸਿਤਾਰੇ। ਧਰਤੀ ਜਦ ਘੁੰਮੇ ਆਪਣੀ ਧੁਰੀ ਦੁਆਲੇ, ਦਿਨ ਰਾਤ ਦੇ ਫਿਰ ਮਿਲਣ ਨਜ਼ਾਰੇ। ਸੂਰਜ ਦੁਆਲੇ ਜਦ ਧਰਤੀ ਗੇੜਾ ਮਾਰੇ, ਜਾਈਏ ਰੁੱਤਾਂ ਦੇ ਬਲਿਹਾਰੇ। ਬੱਦਲ ਫਟਦੇ, ਬਿਜਲੀ ਚਮਕੇ, ਪਤਾ ਨਹੀਂ ਮੀਂਹ ਕਿੰਨਾ ਵਰਸੇ। ਚੜ੍ਹਦਾ ਸੂਰਜ ਲਿਸ਼ਕੋਰ ਵਿਖਾਵੇ, ਡੁੱਬਣ ਲੱਗਾ ਲੱਗਦਾ ਜਿਵੇਂ ਗਲਾਸੀ ਲਾਵੇ। ਲੱਖ 84 ਜੂਨ ਉਪਾਈ, 42 ਲੱਖ ਧਰਤੀ ਤੇ 42 ਲੱਖ ਪਾਣੀ ਵਿੱਚ ਭਾਈ। ਇੱਕ ਚਿਹਰੇ ਨਾਲ ਦੂਜਾ ਨਹੀਂ ਮਿਲਦਾ, ਹਰ ਇੱਕ ਦਾ ਚਿਹਰਾ ਵੱਖਰਾ ਹੀ ਖਿਲਦਾ। ਚੰਨ ਕਿਵੇਂ ਵਧਦਾ ਤੇ ਘਟਦਾ, ਠੰਡੀਆਂ ਠੰਡੀਆਂ ਰਿਸ਼ਮਾਂ ਛੱਡਦਾ। ਉੱਚੇ ਉੱਚੇ ਪਹਾੜ ਬਣਾਤੇ, ਸਮੁੰਦਰਾਂ ਵਿੱਚ ਪਾਣੀ ਅਟਕਾਤੇ। ਸਭਨਾਂ ਦੇ ਅੰਦਰ ਉਹ ਵਸਦਾ, ਪਰ ਆਪਣੇ ਕੰਮ ਦਾ ਭੇਦ ਨਾ ਦੱਸਦਾ। ਕੁਦਰਤ ਦੇ ਨੇ ਰੰਗ ਨਿਆਰੇ, ਮੈਨੂੰ ਲੱਗਦੇ ਬੜੇ ਪਿਆਰੇ। ਗਿੱਲ ਜੰਡਾ ਆਖੇ, ਕੁਦਰਤ ਦੇ ਨਾਲ ਖਿਲਵਾੜ ਹੈ ਮਾੜਾ, ਉਸ ਦੇ ਜੀਵਾਂ ਨਾਲ ਕਦੇ ਵੀ ਕਰੋ ਨਾ ਸਾੜਾ। ਗਿੱਲ ਜੰਡਾ ਆਖੇ, ਕੁਦਰਤ ਦੇ ਨਾਲ ਖਿਲਵਾੜ ਹੈ ਮਾੜਾ, ਉਸ ਦੇ ਜੀਵਾਂ ਨਾਲ ਕਦੇ ਵੀ ਕਰੋ ਨਾ ਸਾੜਾ। ਬਹੁਤ ਬਹੁਤ ਧੰਨਵਾਦ ਜੀ।